ਹਰ ਸਾਲ ਜਦੋਂ poh ਦਾ ਮਹੀਨਾ ਚੜ੍ਹਦਾ ਹੈ ਤਾਂ ਮਨ ਵਿੱਚ ਜਿੱਥੇ ਵੀਰ ਰਸ ਪੈਦਾ ਹੁੰਦਾ ਹੈ, ਉੱਥੇ ਹੀ ਮਨ ਉਦਾਸੀ ਵਿੱਚ ਗੁਆਚ ਜਾਂਦਾ ਹੈ। ਜਿਸ ਚਾਅ ਤੇ ਮਲਾਰ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਲੜਦੇ ਸ਼ਹਾਦਤ ਦਾ ਜਾਮ ਪੀ ਗਏ, ਇਸ ਘਟਨਾ ਤੋਂ 4-5 ਦਿਨ ਬਾਅਦ ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਵਿਖੇ ਸ਼ਹੀਦ ਕੀਤਾ ਗਿਆ, ਇਹ ਸੰਸਾਰ ਭਰ ਦੇ ਇਤਿਹਾਸ ਦੀ ਇੱਕੋ ਇੱਕ ਵਿਲੱਖਣ ਮਿਸਾਲ ਹੈ। ਜਰਾ ਉਸ ਇਤਿਹਾਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਲਿਆ ਕੇ ਮਹਿਸੂਸ ਕਰੀਏ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਪਰਿਵਾਰ ਦੇ 5 ਮੈਂਬਰ ਇੱਕ ਹਫ਼ਤੇ ਵਿੱਚ ਸ਼ਹੀਦ ਹੋ ਗਏ। ਗੁਰੂ ਸਾਹਿਬ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਉਸ ਦੇ ਅੱਗੇ ਸੀਸ ਵੀ ਨਿਵਾਇਆ ਤੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ। poh ਦਾ ਵੈਰਾਗਮਈ ਮਹੀਨਾ ਜਦੋਂ ਸਾਨੂੰ ਸਭ ਖੁਸ਼ੀਆਂ ਭੁੱਲ ਕੇ ਯਾਦ ਰਹਿ ਜਾਂਦਾ ਏ, ਪਰਿਵਾਰ ਵਿਛੋੜਾ, ਸ਼ਹਾਦਤਾਂ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸੇ ਦੇ ਲਈ ਸਰਬੰਸ ਵਾਰ ਦੇਣਾ। ਅਸੀਂ ਉਹਨਾਂ ਦਿਨਾਂ ਨੂੰ ਯਾਦ ਕਰਕੇ ਸਿੱਖ ਇਤਿਹਾਸ ਤੇ ਚਾਨਣਾ ਪਾ ਕੇ poh ਮਹੀਨੇ 'ਚ ਸ਼ਹਾਦਤ ਦਾ ਜੋ ਸਫ਼ਰ ਸ਼ੁਰੂ ਹੋਇਆ, ਉਸ ਬਾਰੇ ਸਾਡੇ ਦਰਸ਼ਕਾਂ ਦੇ ਨਾਲ ਵਿਚਾਰ ਸਾਂਝੇ ਕਰਾਂਗੇ। ਮੈਂ ਹਰਪ੍ਰੀਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ ਸ਼ਹਾਦਤਾਂ ਦੇ ਸਫ਼ਰ ਦੀ ਬਾਤ ਪਾਉਂਦੇ ਪ੍ਰੋਗਰਾਮ ਸਫ਼ਰ-ਏ-ਸ਼ਹਾਦਤ 'ਚ।
poh ਦੇ ਮਹੀਨੇ 'ਚ ਵੈਰਾਗ ਹੀ ਵੈਰਾਗੀਆ।
ਗੱਲ ਕਰਦੇ ਹਾਂ ਅੱਜ ਦੇ ਇਤਿਹਾਸ ਯਾਨੀ ਕਿ 6 poh ਦੀ। ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਦਾ ਕਿਲ੍ਹਾ, ਜਿਸ ਨੂੰ ਆਨੰਦਾ ਦੀ ਪੁਰੀ ਕਿਹਾ ਜਾਂਦਾ ਸੀ, ਉਸ ਨੂੰ ਘੇਰਾ ਪਾ ਲਿਆ। ਇਹ ਘੇਰਾ 3 ਮਈ 1703 ਦਾ ਪਿਆ, ਜਿਸ ਨੂੰ ਚੱਲਦੇ 8 ਮਹੀਨੇ ਹੋ ਗਏ। ਇਸ ਸਮੇਂ ਸਿੱਖ ਅਤੇ ਮੁਗਲ ਫੌਜਾਂ ਦੇ ਵਿੱਚ ਛੋਟੀਆਂ-ਛੋਟੀਆਂ ਝੜਪਾਂ ਹੁੰਦੀਆਂ ਰਹੀਆਂ। 8 ਮਹੀਨੇ ਦਾ ਘੇਰਾ, ਇੰਨਾ ਲੰਮਾ ਸਮਾਂ ਘੇਰੇਬੰਦੀ 'ਚ ਕੱਟਣਾ ਕੋਈ ਸੁਖਾਲੀ ਗੱਲ ਨਹੀਂ। ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਕਿਲ੍ਹੇ ਦੇ ਬਾਹਰ ਡੇਰੇ ਜਮਾ ਲਏ। ਕਿਲ੍ਹੇ ਦੇ ਅੰਦਰ ਵੀ ਰਸਦ ਪਾਣੀ ਮੁੱਕਣ ਲੱਗਾ। ਕਿਲ੍ਹਾ ਛੱਡਣ ਲਈ ਪਹਾੜੀ ਰਾਜਿਆਂ ਨੇ ਗੁਰੂ ਜੀ ਤੱਕ ਸੰਦੇਸ਼ ਪੁੱਜਦਾ ਕੀਤਾ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਗੁਰੂ ਜੀ ਜਾਣੀ ਜਾਣ ਸਨ, ਉਹ ਉਹਨਾਂ ਦੀਆਂ ਕੋਝੀਆਂ ਚਾਲਾਂ ਸਮਝਦੇ ਸਨ। ਫਿਰ ਵੀ ਸਿੰਘਾਂ ਦੇ ਕਹਿਣ ਤੇ ਗੁਰੂ ਜੀ ਨੇ ਕਿਲ੍ਹੇ ਦੇ ਅੰਦਰ ਪਿਆ ਕੂੜਾ ਕਬਾੜ, ਡੀਟੀਆਂ, ਜੋ ਵੀ ਵਾਧੂ ਘਾਟੂ ਸਮਾਨ ਸੀ, ਉਹਨਾਂ ਨੂੰ ਗੱਡਿਆਂ ਦੇ ਵਿੱਚ ਭਰ ਕੇ ਤੇ ਉਹਨਾਂ ਨੂੰ ਸੁੰਦਰ ਪੋਸ਼ਾਕੇ ਪਹਿਨਾ ਕੇ ਕਿਲ੍ਹੇ ਦੇ ਮੁੱਖ ਦਰਵਾਜ਼ੇ ਤੋਂ ਰਵਾਨਾ ਕਰ ਦਿੱਤਾ। ਕਿਲ੍ਹੇ ਦਾ ਦਰਵਾਜ਼ਾ ਖੁੱਲ੍ਹਦਾ ਹੈ, ਜਿਵੇਂ ਹੀ ਗੱਡੇ ਬਾਹਰ ਜਾਂਦੇ ਹਨ ਤਾਂ ਫੌਜਾਂ ਗੱਡਿਆਂ ਦੇ ਉੱਪਰ ਟੁੱਟ ਪੈਂਦੀਆਂ ਹਨ। ਗੁਰੂ ਜੀ ਸਿੰਘਾਂ ਨੂੰ ਆਖਦੇ ਹਨ ਕਿ ਤੁਹਾਨੂੰ ਕਿਹਾ ਸੀ ਨਾ ਕਿ ਇਹਨਾਂ ਦੀਆਂ ਬਾਤਾਂ ਤੇ ਐਤਬਾਰ ਨਹੀਂ ਕਰਨਾ। ਕਿਲ੍ਹੇ 'ਚ ਖਾਣ ਲਈ ਰਾਸ਼ਨ ਵੀ ਮੁੱਕਦਾ ਜਾ ਰਿਹਾ ਸੀ। ਬਹੁਤ ਸਾਰੇ ਸਿੰਘਾਂ ਨੇ ਕਿਲ੍ਹਾ ਛੱਡਣ ਦੀ ਸਲਾਹ ਬਣਾਈ ਤੇ ਗੁਰੂ ਜੀ ਨਾਲ ਵਾਰਤਾਲਾਪ ਕੀਤੀ।
यहाँ अब सिवाय भुखमरी और मौत के अलावा कुछ नहीं। इस किले को छोड़कर जाना ही अच्छा है।
ਕਿ ਜੋ ਵੀ ਸਿੰਘ ਜਾਣਾ ਚਾਹੁੰਦਾ ਹੈ ਉਹ ਜਾ ਸਕਦਾ ਹੈ ਤੇ ਉਹ ਸਾਨੂੰ ਲਿਖਤੀ ਰੂਪ ਦੇ ਵਿੱਚ ਬੇਦਾਵਾ ਦੇ ਦੇਵੇ ਕਿ ਉਹ ਸਾਡੇ ਸਿੰਘ ਨਹੀਂ ਹਨ ਤੇ ਅਸੀਂ ਉਹਨਾਂ ਦੇ ਗੁਰੂ ਨਹੀਂ ਹਾਂ। ਇਸ ਸਮੇਂ 40 ਸਿੰਘਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਤੇ ਉਹ ਕਿਲ੍ਹਾ ਛੱਡ ਕੇ ਚਲੇ ਗਏ। ਸਮਾਂ ਬੀਤਦਾ ਗਿਆ, ਕਿਲ੍ਹੇ ਦੇ ਅੰਦਰ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਗਏ। ਭੁੱਖ ਅਤੇ ਬਿਮਾਰੀ ਨਾਲ ਸਿੰਘ ਆਪਣੇ ਪ੍ਰਾਣ ਤਿਆਗ ਰਹੇ ਸਨ। ਮੁਗਲ ਅਤੇ ਪਹਾੜੀ ਰਾਜੇ ਕਿਸੇ ਨਾ ਕਿਸੇ ਤਰੀਕੇ ਗੁਰੂ ਜੀ ਨੂੰ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਸਨ। ਮੁਗਲ ਅਤੇ ਪਹਾੜੀ ਰਾਜੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਸਨ ਕਿ ਜਦੋਂ ਤੱਕ ਗੁਰੂ ਜੀ ਕਿਲ੍ਹੇ ਦੇ ਅੰਦਰ ਹਨ, ਓਨਾ ਟਾਈਮ ਗੁਰੂ ਜੀ ਤੱਕ ਪਹੁੰਚ ਕਰਨੀ ਤੇ ਕਿਲ੍ਹਾ ਜਿੱਤਣਾ ਅਸੰਭਵ ਹੈ। ਫਿਰ ਉਹਨਾਂ ਨੇ ਆਟੇ ਦੀ ਗਊ ਬਣਾਈ ਅਤੇ ਮੁਗਲਾਂ ਨੇ ਆਪਣੇ ਧਾਰਮਿਕ ਗ੍ਰੰਥ ਕੁਰਾਨ ਦੀਆਂ ਕਸਮਾਂ ਖਾਧੀਆਂ ਅਤੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਨਾਲ ਲੜਾਈ ਨਹੀਂ ਕਰਾਂਗੇ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਗੁਰੂ ਜੀ ਨੇ ਮਾਤਾ ਗੁਜਰ ਕੌਰ ਜੀ, ਪੰਜ ਪਿਆਰਿਆਂ ਅਤੇ ਸਿੰਘਾਂ ਦੇ ਕਹਿਣ ਤੇ ਕਿਲ੍ਹਾ ਛੱਡਣ ਦੀ ਗੱਲ ਮੰਨ ਲਈ। ਗੁਰੂ ਪਿਤਾ ਜੀ, ਮਾਤਾ ਗੁਜਰ ਕੌਰ ਜੀ, ਚਾਰੇ ਸਾਹਿਬਜ਼ਾਦੇ, ਗੁਰੂ ਕੇ ਮਹਿਲ ਅਤੇ ਸਾਰੇ ਸਿੰਘਾਂ ਨੇ ਸਰਸਾ ਨਦੀ ਵੱਲ ਨੂੰ ਚਾਲੇ ਪਾ ਦਿੱਤੇ। ਅਜੇ ਉਹ ਕੀਰਤਪੁਰ ਪਹੁੰਚੇ ਹੀ ਸਨ ਕਿ ਮੁਗਲਾਂ ਨੇ ਬੜੀ ਬੇਰਹਿਮੀ ਦੇ ਨਾਲ ਕਸਮਾਂ ਵਾਅਦੇ ਤੋੜ ਕੇ ਥੱਕੇ ਟੁੱਟੇ ਭੁੱਖਣ ਭਾਣੇ ਘੱਟ ਗਿਣਤੀ ਦੇ ਸਿੰਘਾਂ ਦੇ ਉੱਪਰ ਹਮਲਾ ਕਰ ਦਿੱਤਾ। ਇਸ ਦੌਰਾਨ ਗੁਰੂ ਸਾਹਿਬ ਦੇ ਅੱਗੇ ਉਹਨਾਂ ਦੇ ਯੋਧੇ ਮੌਜੂਦ ਸਨ, ਜਿਨ੍ਹਾਂ ਵਿੱਚ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਜੀਵਨ ਸਿੰਘ ਜੀ ਤੇ ਹੋਰ ਸਿੱਖਾਂ ਨੇ ਇਹਨਾਂ ਨੂੰ ਇੱਥੇ ਰੋਕਣ ਦਾ ਫੈਸਲਾ ਕਰ ਲਿਆ ਤਾਂ ਕਿ ਉਹ ਗੁਰੂ ਸਾਹਿਬ ਤੱਕ ਨਾ ਪੁੱਜ ਸਕਣ। ਸ਼ਾਹੀ ਟਿੱਬੀ ਸਰਸਾ ਦੇ ਕੰਢੇ ਜਿਸ ਸਿਦਕ ਤੇ ਦਲੇਰੀ ਨਾਲ ਘੱਟ ਗਿਣਤੀ ਦੇ ਸਿੰਘਾਂ ਨੇ ਟਾਕਰਾ ਕੀਤਾ, ਉਹ ਬੇਮਿਸਾਲ ਸੀ। ਜੋ ਜਰਨੈਲ ਜੂਝ ਕੇ ਸ਼ਹੀਦ ਹੋਏ, ਉਹਨਾਂ ਵਿੱਚ ਭਾਈ ਜੀਵਨ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ ਸਨ। 7 poh ਦੇ ਇਤਿਹਾਸ ਦੀ ਗੱਲ ਕੱਲ੍ਹ ਕਰਾਂਗੇ। 6 poh ਦੇ ਦਿਨ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ।
ਪੋਹ ਦੇ ਮਹੀਨੇ 'ਚ ਵੈਰਾਗ ਹੀ ਵੈਰਾਗੀਆ।